ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ JJ Home Sale Market ਦੇ ਵਿੱਚ। ਦੋਸਤੋ, ਅੱਜ ਆਪਾਂ ਬਹੁਤ ਹੀ ਘੱਟ ਰੇਟ ਤੇ ਇੱਕ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਘਰ ਦੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਦੋਸਤੋ, 71 ਗਜ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ, ਕੋਠੀ ਟਾਈਪ ਨਕਸ਼ੇ ਦੇ ਨਾਲ ਇਹ ਘਰ ਤਿਆਰ ਕੀਤਾ ਗਿਆ ਜੀ। ਸੋ ਤੁਸੀਂ ਦੇਖ ਸਕਦੇ ਹੋ ਜੀ, ਘਰ ਦੇ ਵਿੱਚ ਫਰੰਟ ਸਾਈਡ ਤੇ ਖੁੱਲ੍ਹਾ ਡੁੱਲ੍ਹਾ ਵਿਹੜਾ ਹੈ ਜੀ, ਪੂਰੇ ਵਿਹੜੇ ਦੇ ਵਿੱਚ ਪੱਕਾ ਟਾਇਲ ਦਾ ਫਰਸ਼ ਲੱਗਿਆ ਹੋਇਆ ਜੀ। ਸੋ ਕੋਠੀ ਨੂੰ ਰੰਗ ਰੋਗਣ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਰੰਗ ਰੋਗਣ ਜੋ ਨਵਾਂ ਕੰਮ ਕਰਵਾਇਆ ਹੋਇਆ ਜੀ ਮਾਲਕਾਂ ਨੇ। ਤੁਸੀਂ ਦੇਖੋ ਜੀ, ਕੋਠੀ ਟਾਈਪ ਨਕਸ਼ੇ ਦੇ ਨਾਲ ਇਹ ਘਰ ਤਿਆਰ ਕੀਤਾ ਗਿਆ ਜੀ। ਸੋ ਬੱਕ ਬੋਰਡ ਦੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ, 71 ਗਜ ਜਗ੍ਹਾ ਦੇ ਵਿੱਚ। ਸਭ ਤੋਂ ਪਹਿਲਾਂ ਬਾਥਰੂਮ ਦੀ ਗੱਲ ਕਰੀਏ ਜੀ, ਟਾਇਲ ਪੱਥਰ ਲਗਵਾ ਕੇ ਸੋ ਬਹੁਤ ਵਧੀਆ ਤਰੀਕੇ ਨਾਲ ਮਾਲਕਾਂ ਨੇ ਇਹ ਘਰ ਤਿਆਰ ਕਰਵਾਇਆ ਹੋਇਆ ਜੀ। ਪਾਣੀ ਦੀ ਜੋ ਸਪਲਾਈ ਦਾ ਪ੍ਰਬੰਧ ਹੈ ਜੀ ਘਰ ਦੇ ਵਿੱਚ ਪੂਰਾ ਪ੍ਰੋਪਰ ਹੈ ਜੀ। ਵਧੀਆ ਕਿਚਨ ਹੈ ਜੀ ਘਰ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਟਾਇਲ ਪੱਥਰ ਲਗਵਾ ਕੇ ਜਿੰਨਾ ਵੀ ਸੈਲਫਾਂ ਦਾ ਕੰਮ ਕਰਵਾਇਆ ਗਿਆ ਜੀ ਮਾਲਕਾਂ ਵੱਲੋਂ, ਬਹੁਤ ਵਧੀਆ ਜੀ। ਸੋ ਬਿਜਲੀ ਦਾ ਮੀਟਰ ਘਰ ਦੇ ਵਿੱਚ ਲੱਗਿਆ ਹੋਇਆ ਜੀ, ਬਿਜਲੀ ਦੀ ਸਪਲਾਈ ਦਾ ਪ੍ਰਬੰਧ ਵੀ ਪ੍ਰੋਪਰ ਵਧੀਆ ਕੀਤਾ ਹੋਇਆ ਜੀ ਮਾਲਕਾਂ ਵੱਲੋਂ। ਪੂਰੇ ਘਰ ਦੇ ਵਿੱਚ ਟਾਇਲ ਦਾ ਪੱਕਾ ਫਰਸ਼ ਲੱਗਿਆ ਹੋਇਆ ਜੀ। ਸੋ ਘਰ ਵੇਚਣਾ ਮਾਲਕਾਂ ਦੀ ਮਜਬੂਰੀ ਹੈ ਜੀ, ਕਿਉਂਕਿ ਮਾਲਕਾਂ ਨੇ ਕਿਸੇ ਹੋਰ ਜਗ੍ਹਾ ਸ਼ਿਫਟ ਹੋਣਾ, ਜਿਸ ਕਰਕੇ ਮਾਲਕ ਆਪਣੇ ਘਰ ਨੂੰ ਸੇਲ ਕਰ ਰਹੇ ਨੇ ਜੀ। ਸੋ ਪੂਰੇ ਘਰ ਦੇ ਵਿੱਚ ਦੋਸਤੋ ਰੰਗ ਰੋਗਣ ਦਾ ਪੂਰਾ ਕੰਮ ਵਧੀਆ ਹੋਇਆ ਜੀ। ਬਾਕੀ ਜਿੰਨੇ ਵੀ ਬੈੱਡਰੂਮ ਨੇ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਜਿੰਨਾ ਵੀ ਜੋ ਵਾਲਪੇਪਰ ਦਾ ਕੰਮ ਹੈ ਜੀ ਜਾਂ ਟਾਇਲ ਪੱਥਰ ਦਾ ਕੰਮ ਹੈ, ਪੂਰਾ ਵਧੀਆ ਕੰਮ ਕਰਵਾਇਆ ਹੋਇਆ ਮਾਲਕਾਂ ਨੇ। ਸੋ ਖੁੱਲ੍ਹੇ ਡੁੱਲੇ ਘਰ ਦੇ ਵਿੱਚ ਬੈੱਡਰੂਮ ਨੇ ਜੀ, ਸਟੋਰ ਰੂਮ ਵਧੀਆ ਬਣਿਆ ਹੋਇਆ ਜੀ, ਅਟੈਚ ਬਾਥਰੂਮ ਹੈ ਜੀ। ਸੋ ਬਹੁਤ ਵਧੀਆ ਘਰ ਹੈ ਜੀ। ਘਰ ਦੀ ਜੋ ਡਿਮਾਂਡ ਰੱਖੀ ਗਈ ਹੈ ਜੀ ਮਾਲਕਾਂ ਵੱਲੋਂ ਸਿਰਫ 10 ਲੱਖ ਰੁਪਈਆ ਰੱਖੀ ਗਈ ਹੈ ਜੀ। ਬਾਕੀ ਰੇਟ ਦੇ ਵਿੱਚ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਸੋ ਦੋਸਤੋ, ਘਰ ਦੇ ਵਿੱਚ ਪਾਣੀ ਦੀ ਸਪਲਾਈ ਲਈ ਸਰਕਾਰੀ ਟੂਟੀ ਲੱਗੀ ਹੋਈ ਹੈ ਜੀ। ਟਾਇਲਟ ਬਾਥਰੂਮ ਵਧੀਆ ਬਣੇ ਹੋਏ ਨੇ, ਖੁੱਲ੍ਹੇ ਡੁੱਲੇ ਬੈੱਡਰੂਮ ਨੇ ਜੀ। ਸੋ ਦੋਸਤੋ, ਰੰਗ ਰੋਗਨ ਦਾ ਕੰਮ ਪ੍ਰੋਪਰ ਹੈ ਜੀ। 71 ਗਜ ਬੱਕ ਬੋਰਡ ਦੀ ਜਗ੍ਹਾ ਹੈ ਜਿਸ ਵਿੱਚ ਇਹ ਘਰ ਬਣਿਆ ਹੋਇਆ ਜੀ। ਸਿਰਫ 10 ਲੱਖ ਰੁਪਈਆ ਮਾਲਕਾਂ ਵੱਲੋਂ ਡਿਮਾਂਡ ਹੈ ਜੀ ਘਰ ਦੀ। ਜੇ ਕਿਸੇ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ ਜੀ, ਤੁਸੀਂ ਖਰੀਦਣਾ ਚਾਹੁੰਦੇ ਹੋ, ਤਾਂ ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਜੀ ਸਕਰੀਨ ਤੇ ਚੱਲ ਰਿਹਾ, ਤੁਸੀਂ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਇਸ ਘਰ ਨੂੰ ਖਰੀਦ ਸਕਦੇ ਹੋ ਤੇ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਪੱਕੀਆਂ ਪੌੜੀਆਂ ਨੇ ਜੀ ਘਰ ਦੀਆਂ, ਘਰ ਦੀ ਛੱਤ ਤੁਸੀਂ ਦੇਖ ਰਹੇ ਹੋ ਜੀ, ਜੋ ਪੱਕਾ ਫਰਸ਼ ਲੱਗਿਆ ਹੋਇਆ, ਵਧੀਆ ਜੰਗਲੇ ਲਗਵਾ ਕੇ ਜੋ ਬਾਗਬਾਨੀ ਤਿਆਰ ਕੀਤੀ ਹੋਈ ਹੈ ਜੀ ਮਾਲਕਾਂ ਨੇ ਛੱਤ ਦੇ ਉੱਪਰ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਸਮਾਣਾ ਸਿਟੀ ਦੇ ਪਟਿਆਲਾ ਜ਼ਿਲ੍ਹੇ ਵਿੱਚ ਇਹ ਘਰ ਬਣਿਆ ਹੋਇਆ ਜੀ। ਬਾਕੀ ਦੀ ਜਾਣਕਾਰੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਸੋ ਘਰ ਨੂੰ ਵੇਚਣਾ ਮਾਲਕਾਂ ਦੀ ਮਜਬੂਰੀ ਹੈ, ਜਿਸ ਕਰਕੇ ਮਾਲਕ ਆਪਣਾ ਘਰ ਵੇਚ ਰਹੇ ਨੇ ਜੀ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਘਰ ਦੇ ਵਿਹੜੇ ਵਿੱਚ ਪੱਕਾ ਫਰਸ਼ ਲੱਗਿਆ ਹੋਇਆ। ਸੋ ਦੋਸਤੋ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਜੇਕਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ, ਕਿਸੇ ਜਗ੍ਹਾ ਜਾਂ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਆਪਣੇ ਚੈਨਲ ਦੇ ਵਿੱਚ ਬਿਲਕੁਲ ਫ੍ਰੀ ਦੇ ਵਿੱਚ ਐਡ ਦਾ ਕੰਮ ਕੀਤਾ ਜਾਂਦਾ ਹੈ ਜੀ। ਸਾਡਾ WhatsApp number screen ਦੀ ਫਰੰਟ ਸਾਈਡ ਤੇ ਚੱਲ ਰਿਹਾ। ਤੁਸੀਂ ਆਪਣੇ ਘਰ ਦੀ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਤੇ ਪ੍ਰੋਪਰ ਆਪਣੇ ਘਰ ਦੀ ਡਿਟੇਲ ਲਿਖ ਕੇ ਭੇਜੋ ਸਾਰੀ ਜਾਣਕਾਰੀ ਦੇ ਨਾਲ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਸੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਤਾਂ ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਦੇ ਨਾਲ ਨਵੀਂ ਅਪਡੇਟ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।